ਦਿੱਲੀ ਜਨਕਪੁਰੀ।
ਹਾਂਜੀ।
ਪੜ੍ਹਾਈ ਤੁਹਾਡੀ ਉੱਥੇ ਹੀ ਹੋਈ, ਦਿੱਲੀ ਹੋਈ ਜਨਕਪੁਰੀ।
ਹਾਂਜੀ।
ਬਾਈ, ਕਿੰਨਾ ਪੜ੍ਹੇ ਹੋ ਤੁਸੀਂ?
ਮੈਂ 12th ਹੀ ਕੀਤੀ ਹੈ, ਉਦੋਂ ਗ੍ਰੈਜੂਏਸ਼ਨ ਓਪਨ ਕੀਤੀ ਹੈ।
ਓਪਨ ਕੀਤੀ ਹੈ। ਫਿਰ ਉਸ ਤੋਂ ਬਾਅਦ ਅਕਾਊਂਟ ਦਾ ਕਰਦੇ ਸੀ ਕੰਮ?
ਹਾਂਜੀ, ਪੁੱਛ ਕੱਲ੍ਹ ਫਿਰ ਸਾਰਾ ਕੁਝ ਲਿਖਿਆ ਸੀ।
ਹਾਂਜੀ।
ਕੱਲ੍ਹ ਸਾਰਾ ਕੁਝ ਪੁੱਛਿਆ ਸੀਗਾ।
ਹਾਂ, ਲਿਖਿਆ ਸੀਗਾ, ਲਿਖਿਆ ਸੀਗਾ। ਹਾਂ, ਪੁੱਛਿਆ ਸੀ, ਮੈਂ ਲਿਖਿਆ ਨਹੀਂ ਸੀਗਾ, ਮੈਂ ਭੁੱਲ ਗਿਆ ਨਾ ਕੀ ਚੀਜ਼ਾਂ ਵਿੱਚੋਂ। ਤੇ ਅਕਾਊਂਟ ਦਾ ਵੀਰੇ ਕੰਮ ਕਿਹੜੀ ਕੰਪਨੀ ਕਰਦੇ ਸੀ ਦਿੱਲੀ ਤੁਸੀਂ?
ਮੈਂ ਐਕਚੁਅਲੀ ਪਹਿਲਾਂ ਅਸੀਂ ਅਕਾਊਂਟਸ ਓਪਨ ਯੂਨੀਵਰਸਿਟੀ ਤੋਂ ਕੀਤਾ ਨਾ। ਜਿੱਦਾਂ 12th ਕੀਤੀ ਗਵਰਨਮੈਂਟ ਕਾਲਜ ਤੋਂ, ਪਹਿਲਾਂ ਗਵਰਨਮੈਂਟ ਕਾਲਜ ਤੋਂ 12th ਕਰਕੇ ਫਿਰ ਓਪਨ ਯੂਨੀਵਰਸਿਟੀ ਤੋਂ ਆਫਟਰ ਬੀਏ, ਮਤਲਬ ਬੀਏ ਕੀਤੀ।
ਜੀ।
ਫਿਰ ਉਸ ਤੋਂ ਬਾਅਦ ਅਕਾਊਂਟਸ ਦਾ ਕੰਮ ਕੀਤਾ ਨਾਲ ਨਾਲ।
ਜੀ।
ਕੰਪਨੀਜ਼ ਦੇ ਕੰਮ ਇੱਦਾਂ ਮਿਲਦੀ ਹੈ ਨਾ, ਅਕਾਊਂਟਸ ਦਾ ਕੰਮ ਹੁੰਦਾ ਹੈ, ਉਹ ਕਾਫੀ ਹੁੰਦਾ ਹੈ, ਤਾਂ ਉਹਦੇ ਨਾਲ ਕੰਪਨੀਜ਼ ਕਾਫੀ ਉੱਚੀ, ਮਤਲਬ ਅਕਾਊਂਟਸ ਦੇ ਅਕੋਰਡਿੰਗ ਮਿਲਦੀ ਹੈ।
ਤੇ ਕੰਮ ਕਾਹਤੋਂ ਛੱਡਤਾ? ਇੰਨਾ ਵਧੀਆ ਅਕਾਊਂਟ ਦਾ ਕੰਮ ਕਰਦੇ ਸੀ ਤੁਸੀਂ।
ਉਹ ਤਾਂ ਜੀ ਬਹੁਤ ਸਾਲ ਹੋ ਗਏ ਨਾ, ਉਹ ਤਾਂ ਬਿਮਾਰ ਵਗੈਰਾ ਹੋ ਗਿਆ, ਵਿੱਚ ਛੱਡਤਾ ਥੋੜ੍ਹੇ।
ਬੱਚੇ ਕਿੰਨੇ ਸੀ ਤੁਹਾਡੇ?
ਬੱਚੇ ਨਹੀਂ ਸੀ।
ਓਕੇ।
ਸ਼ਾਦੀ ਟੁੱਟ ਗਈ ਸੀ।
ਸ਼ਾਦੀ ਟੁੱਟ ਗਈ। ਡੈਡੀ ਤੁਹਾਡੇ ਕਿੱਥੇ ਨੇ ਹੁਣ?
ਡੈਡੀ ਸ਼ਾਇਦ ਰਹਿੰਦੇ ਨੇ ਉੱਥੇ, ਪਟਿਆਲੇ ਆਉਂਦੇ ਨੇ ਕਦੀ ਕਦੀ, ਪਤਾ ਜ਼ਿਆਦਾ।
ਪਟਿਆਲੇ ਹੋਰ ਕੌਣ ਰਹਿੰਦਾ ਤੁਹਾਡਾ?
ਪਟਿਆਲੇ ਭੈਣ ਵੀ ਰਹਿੰਦੀ ਹੈ।
ਤੇ ਭਰਾ?
ਭਰਾ ਰਹਿੰਦਾ ਨਹੀਂ ਇੱਥੇ।
ਉਹ ਕਿੱਥੇ ਆ?
ਦਿੱਲੀ ਰਹਿੰਦੇ ਸੀ ਪਹਿਲਾਂ, ਹੁਣ ਤਾਂ ਜ਼ਿਆਦਾ ਨਹੀਂ ਪਤਾ ਕਿਤੇ।
ਦਿੱਲੀ ਕਿੱਥੇ ਰਹਿੰਦੇ ਸੀ?
ਦਿੱਲੀ ਰਹਿੰਦੇ ਸੀ।
ਜਨਕਪੁਰੀ 'ਚ ਹੀ ਜਾਂ ਕਿਤੇ ਹੋਰ?
ਜਨਕਪੁਰੀ ਦੇ ਕੋਲ ਹੀ ਰਹਿੰਦੇ ਸੀ ਕਿਤੇ।
ਅੱਛਾ, ਹੁਣ ਤੁਹਾਨੂੰ ਘਰ ਦਾ ਕੋਈ ਨੰਬਰ ਯਾਦ ਆ ਕਿਸੇ ਦਾ?
ਨਹੀਂ, ਨੰਬਰ ਯਾਦ ਨਹੀਂ ਹੈ। ਕਿਤੇ ਲਿਖਿਆ ਹੋਵੇ, ਪਤਾ ਹੋਵੇ, ਪਿਆ ਹੋਵੇ ਤਾਂ ਪਤਾ ਨਹੀਂ। ਉਹ ਮੈਨੂੰ ਜੇ ਕੋਈ ਮਿਲੇਗਾ ਤਾਂ ਮੈਂ ਦੇਖਾਂਗਾ, ਲੇਕਿਨ ਯਾਦ ਨਹੀਂ ਹੈ ਮੈਨੂੰ।
ਓਕੇ। ਅੱਛਾ, ਤੁਹਾਨੂੰ ਯਾਦ ਨਹੀਂ ਹੈਗਾ। ਤੁਹਾਡੇ ਪਿਤਾ ਜੀ ਦਾ ਨੰਬਰ ਯਾਦ ਆ ਤੁਹਾਨੂੰ, ਫਾਦਰ ਦਾ?
ਨਹੀਂ।
ਬ੍ਰਦਰ ਦਾ?
ਨਹੀਂ, ਯਾਦ ਨਹੀਂ ਹੈ।
ਕਿਸੇ ਦਾ ਵੀ ਯਾਦ ਨਹੀਂ? ਸੀਤਾ ਰਾਮ ਸ਼ਰਮਾ ਦੱਸਿਆ ਬਾਈ ਜੀ ਨੇ ਆਪਣੇ ਪਿਤਾ ਜੀ ਦਾ ਨਾਮ, ਆਪਣਾ ਰਮਨ ਕੁਮਾਰ ਸ਼ਰਮਾ ਦੱਸਿਆ ਨਾਮ। ਬ੍ਰਦਰ ਦਾ ਕੀ ਨਾਮ ਦੱਸਿਆ ਜੀ ਤੁਸੀਂ?
ਰਾਜਕੁਮਾਰ।
ਰਾਜਕੁਮਾਰ ਸ਼ਰਮਾ, ਹਨਾ। ਤੇ ਦੁਖਨਿਵਾਰਨ ਸਾਹਿਬ ਦੇ ਬਾਹਰ ਬਾਈ ਸਾਨੂੰ ਕੱਲ੍ਹ ਮਿਲਿਆ ਜੀ, ਤੇ ਭੁਪਿੰਦਰ ਬਾਈ ਤੇ ਸਤਨਾਮ ਸਿੰਘ ਬਾਈ ਹੁਣੀ ਛੱਡ ਕੇ ਗਏ ਨੇ ਰਾਤ ਬਾਈ ਹੁਣੀ ਸਾਡੇ ਕੋਲੇ। ਤੇ ਅੱਗੋਂ ਸਾਰੇ ਸ਼ੇਅਰ ਕਰਿਓ ਜੀ ਵੀਡੀਓ, ਇਹਦਾ ਵੀਰ ਦਾ ਘਰ ਪਰਿਵਾਰ ਲੱਭ ਜਾਵੇ, ਆਪਾਂ ਨੂੰ ਪਤਾ ਲੱਗ ਜਾਵੇ ਇਹਦਾ ਕੁਛ। ਬਾਈ ਦਾ ਬਹੁਤ ਜ਼ਿਆਦਾ ਬਾਈ ਬੁਰੀ ਹਾਲਤ ਆ। ਜੂਆਂ ਵਾਲੇ, ਚਿੱਚੜਾਂ ਵਾਲੇ, ਪਿੱਸੂਆਂ ਵਾਲੇ ਬਹੁਤ ਬੰਦੇ ਹੁਣ ਤੱਕ ਸਾਨੂੰ ਮਿਲੇ ਆ। ਮਹਾਰਾਜ ਨੇ ਸੇਵਾ ਬਖਸ਼ੀ ਆ ਬਹੁਤ ਸਾਰਿਆਂ ਜੂਆਂ, ਬਾਪੂ ਬਚਿੱਤਰ ਦੇ, ਬਾਪੂ ਮਹਿੰਦਰ ਸਿੰਘ ਦੇ, ਕਿੰਨੇ ਮੈਂਬਰਾਂ ਦੀ ਗੱਲ ਕਰੀਏ ਜਿਨ੍ਹਾਂ ਦੇ ਸਿਰ 'ਚ, ਦਾੜ੍ਹੇ ਦੇ ਵਿੱਚ ਜੂਆਂ ਭਰੀਆਂ ਹੋਈਆਂ ਸੀ। ਪਰ ਇਹਦੇ ਬਾਈ ਦੇ ਤਾਂ ਮਤਲਬ ਕਈ ਸਾਲਾਂ ਦੀਆਂ 1 ਇੰਚ ਇੰਚ ਮੋਟਾ ਜਾਣੀ ਕਿ ਆ ਬਣ ਗਿਆ ਸਾਰਾ ਸਿਰ ਦੇ ਉੱਤੇ, ਜਿਵੇਂ ਇੱਕ ਕੈਪ ਲਈ ਹੁੰਦੀ ਹੈ ਨਾ, ਸਾਰਾ ਜੂਆਂ ਦਾ ਛੱਜਾ ਹੀ ਆ ਸਾਰੇ ਆਹ। ਫਿਰ ਕੱਪੜਿਆਂ ਦੇ ਵਿੱਚ ਬਾਹਲੀ ਜ਼ਿਆਦਾ ਜੂਆਂ ਜੀ ਕੱਪੜਿਆਂ ਦੇ ਵਿੱਚ, ਪਤਾ ਨਹੀਂ ਵਿਚਾਰਾ ਕਿਵੇਂ ਦਿਨ ਕੱਟਦਾ ਸੀਗਾ। ਆ ਤੁਸੀਂ ਦੇਖੋ, ਆ ਦੇਖੋ, ਆਹ ਜੂਆਂ ਦੀਆਂ ਏਦਾਂ ਲਾਈਨਾਂ ਹੀ ਬਣੀਆਂ ਹੋਈਆਂ ਵਿੱਚ ਵੀ, ਆ ਸ਼ਰਟ ਦੇ ਅੰਦਰ ਵੀ ਦੇਖੋ, ਪਤਾ ਨਹੀਂ ਕਿੰਨੇ ਸਾਲਾਂ ਤੋਂ ਬਾਈ ਨੇ ਆ ਕੱਪੜੇ ਜਿਹੜੇ ਹੈਗੇ ਥੱਲੇ ਵਾਲੇ ਪਾਏ ਹੋਏ ਆ, ਤੇ ਉਹਨਾਂ ਦੇ ਬਟਨ ਬੁਟਨ ਦੇਖੋ ਅੰਦਰੋਂ ਕਿਵੇਂ ਆ, ਸਾਰਾ ਵਿੱਚੋਂ ਜੂਆਂ ਨਾਲ ਭਰਿਆ ਪਿਆ। ਤੇ ਬਾਈ ਦਾ ਖੂਨ ਪੀ ਗਈਆਂ ਇਹ ਜੂਆਂ। ਬਾਈ ਦੇ ਵਿੱਚ ਸਿਰਫ 3 ਗ੍ਰਾਮ ਖੂਨ ਰਹਿ ਗਿਆ, 3 ਗ੍ਰਾਮ, 3 ਵੀ ਨਹੀਂ ਪੂਰਾ, 2.75 ਗ੍ਰਾਮ ਆ, 2.8 ਗ੍ਰਾਮ ਖੂਨ ਆ। ਤੇ ਰਮਨ ਕੁਮਾਰ ਦੀ ਇਹ ਹਾਲਤ ਸਾਡੇ ਉਹਨਾਂ ਘਟੀਆ ਮਾੜਾ ਸਿਸਟਮ ਚਲਾਉਣ ਵਾਲੇ, ਬਣਾਉਣ ਵਾਲੇ ਲੋਕਾਂ ਨੇ ਕੀਤੀ ਆ, ਜਿਨ੍ਹਾਂ ਨੇ ਆਪਣੀ ਡਿਊਟੀ ਆ ਜਿਹੜੀ ਪੂਰੀ ਤਨਦੇਹੀ ਨਾਲ ਨਹੀਂ ਨਿਭਾਈ। ਜੇ ਉਹ ਲੋਕ ਆਪਣੀ ਡਿਊਟੀ ਨਿਭਾਉਣ, ਨਾ ਤਾਂ ਸਾਡੇ ਵਰਗਿਆਂ ਨੂੰ ਇਸ ਤਰ੍ਹਾਂ ਬੋਲਣਾ ਪਵੇ, ਨਾ ਇਦਾਂ ਦੀਆਂ ਸੰਸਥਾਵਾਂ ਦੀ ਲੋੜ ਪਵੇ, ਤੇ ਨਾ ਰਮਨ ਕੁਮਾਰ ਵਰਗਿਆਂ ਨਾਲ ਇਦਾਂ ਹੋਵੇ ਕੋਈ। ਬਸ ਕੋਈ ਮਰੇ ਕੋਈ ਜੀਵੇ, ਸੁਥਰਾ ਘੋਲ ਪਤਾਸੇ ਪੀਵੇ। ਇੱਕ ਆਉਂਦਾ ਦੂਜਾ ਚਲੇ ਜਾਂਦਾ, ਦੂਜਾ ਆਉਂਦਾ ਤੀਜਾ, ਮਤਲਬ ਵੰਡ ਵੰਡ ਕੇ ਆਪਣੀਆਂ ਰੀਝਾਂ ਲਾਹ ਲਾਹ ਕੇ ਸਾਨੂੰ ਖਾ ਰਹੇ ਨੇ, ਲੁੱਟ ਰਹੇ ਨੇ। ਸਾਡੀ ਬੇਨਤੀ ਆ ਵੀ ਘੱਟੋ ਘੱਟ ਆਪਾਂ ਤਾਂ ਇਨਸਾਨੀਅਤ ਨਾਤੇ ਆਪਣੇ ਆਸ-ਪਾਸ ਖਿਆਲ ਰੱਖੀਏ ਲੋਕਾਂ ਦੀ, ਮਦਦ ਕਰੀਏ ਲੋਕਾਂ ਦੀ। ਆਪਣੇ ਨੇੜੇ ਤੇੜੇ ਕੋਈ ਗੁਰਦੁਆਰਾ ਸਾਹਿਬ ਜਾਂਦੇ ਆ, ਮੰਦਿਰ ਜਾਂਦੇ ਆ, ਮਸੀਤੇ ਜਾਂਦੇ ਆ, ਕਿਤੇ ਕੋਈ ਇਸ ਤਰ੍ਹਾਂ ਦਾ ਕੋਈ ਮੈਂਬਰ ਤੁਹਾਨੂੰ ਮਿਲਦਾ, ਥੋੜਾ ਗੌਰ ਨਾਲ, ਥੋੜਾ ਗੌਰ ਨਾਲ ਦੇਖ ਕੇ ਉਹਦੀ ਉੱਥੇ ਹੀ ਮਦਦ ਕਰੋ ਭਰਾਵੋ। ਮੇਰੀਆਂ ਭੈਣਾਂ ਨੂੰ ਬੇਨਤੀ ਆ, ਆਪਾਂ ਅਕਸਰ ਸੇਵਾ ਦੀ ਭਾਵਨਾ ਦੇ ਨਾਲ ਗੱਲ ਕਰਦੇ ਆ। ਸਾਡੇ ਇੱਥੇ ਇਦਾਂ ਦੀਆਂ ਸੰਸਥਾਵਾਂ, ਹੁਣ ਸਾਡੀ ਐਡੀ ਵੱਡੀ ਸੰਸਥਾ ਬਣ ਗਈ, ਐਡਾ ਪਰਿਵਾਰ ਆ, 500 ਮੈਂਬਰ ਆ, ਇੱਕ ਦਿਨ ਹੋ ਸਕਦਾ 5000 ਮੈਂਬਰ ਵੀ ਰੱਖ ਲਈਏ, ਪਰ ਕੀ ਹੱਲ ਕੀ ਆ? ਰਮਨ ਕੁਮਾਰ ਵਰਗੇ ਬੰਦੇ ਤਾਂ ਹੋਰ ਬਹੁਤ ਜ਼ਿਆਦਾ ਇਹਨਾਂ ਹਾਲਾਤਾਂ 'ਚ ਜਾਈ ਜਾਂਦੇ। ਇਹਨਾਂ ਦੀ ਇਹ ਹਾਲਤ ਨਾ ਹੋਵੇ, ਇਹਦੇ ਲਈ ਸੰਸਥਾਵਾਂ ਦੀ ਲੋੜ ਨਹੀਂ, ਸਾਡੇ ਵਰਗਿਆਂ ਦੀ ਲੋੜ ਨਹੀਂ। ਤੁਹਾਨੂੰ ਸਾਰਿਆਂ ਨੂੰ ਹੀ ਸੰਸਥਾ ਬਣਨਾ ਪੈਣਾ, ਤੁਹਾਨੂੰ ਸਾਰਿਆਂ ਨੂੰ NGO ਬਣਨਾ ਪੈਣਾ, ਤੁਹਾਨੂੰ ਸਾਰਿਆਂ ਨੂੰ ਆਪਣੀ ਜ਼ਿੰਮੇਵਾਰੀ ਹੈ ਜਿਹੜੀ ਉਹ ਤੈਅ ਕਰਨੀ ਪੈਣੀ ਹੈ। ਸਾਡੇ ਦਾਦੇ ਪੜਦਾਦੇ ਸਾਰਿਆਂ ਦੇ ਹੀ, ਸਾਡੇ ਜਿਹੜੇ ਸਾਡੇ ਬਜ਼ੁਰਗ ਸੀ, ਅੱਜ ਤੋਂ 25-30 ਸਾਲ ਪਿੱਛੇ ਝਾਤ ਮਾਰ ਲਈਏ ਤਾਂ ਕੋਈ ਲਵਾਰਸ ਨਹੀਂ ਸੀ, ਕੋਈ ਰਮਨ ਕੁਮਾਰ ਵਾਂਗੂ ਐ ਹਾਲਾਤਾਂ 'ਚ ਨਹੀਂ ਸੀ ਘੁੰਮਦਾ ਕੋਈ। ਹਰ ਇੱਕ ਬੰਦਾ ਹਰ ਇੱਕ ਦਾ ਰਿਸ਼ਤੇਦਾਰ ਸੀ, ਹਰ ਇੱਕ ਬੰਦਾ ਹਰੇਕ ਦਾ ਦੁੱਖ ਸੁੱਖ ਦਾ ਸਾਥੀ ਸੀ, ਹਰ ਇੱਕ ਬੰਦਾ ਗਰੀਬ ਤੇ ਗਊ ਦੀ ਰੱਖਿਆ ਲਈ ਜਾਨਾਂ ਤੱਕ ਦੇ ਦਿੰਦੇ ਸੀਗੇ। ਪਰ ਅੱਜ ਅਸੀਂ ਇੰਨੇ ਸੈਲਫਿਸ਼ ਹੋ ਗਏ ਆ ਵੀ ਅਸੀਂ ਆਪਣੇ ਵੱਲ ਵੀ ਨਹੀਂ ਝਾਤੀ ਮਾਰਦੇ। ਬਾਈ ਦੱਸਦਾ ਪਟਿਆਲੇ ਸ਼ਹਿਰ 'ਚ ਹੀ ਭੈਣ ਰਹਿੰਦੀ ਆ, ਪਿਤਾ ਜੀ ਵੀ ਆਉਂਦੇ ਆ, ਭਰਾ ਦਿੱਲੀ ਰਹਿੰਦਾ, ਮਤਲਬ ਉਹਨਾਂ ਨੂੰ ਕਿਤੇ ਪਤਾ ਹੀ ਨਹੀਂ ਹੋਣਾ ਵੀ ਉਹਨਾਂ ਦਾ ਭਰਾ ਕਿਹੜੇ ਹਾਲਾਤਾਂ 'ਚ ਘੁੰਮ ਰਿਹਾ। ਕਿਸੇ ਨੇ ਵੀ ਨਹੀਂ ਉੱਠ ਕੇ ਅੱਗੇ ਹੋ ਕੇ ਬਾਂਹ ਫੜੀ ਰਮਨ ਕੁਮਾਰ ਦੀ।
ਕਿਉਂ ਨਹੀਂ ਫੜੀ? ਫਿਰ ਕਿੰਨੀਆਂ ਰਿਸ਼ਤੇਦਾਰੀਆਂ ਹੁੰਦੀਆਂ ਸਾਡੀਆਂ, ਮਾਮੇ ਦੀਆਂ ਕੁੜੀਆਂ, ਮਾਸੀ ਦੀਆਂ, ਮਾਮੇ ਦੇ ਮੁੰਡੇ, ਮਾਸੀ ਦੇ ਮੁੰਡੇ, ਚਾਚੇ, ਤਾਏ, ਭੂਆ, ਮਤਲਬ ਕਿਸੇ ਬੰਦੇ ਦੀ ਵੀ ਅੱਜ ਇਸ ਤਰ੍ਹਾਂ ਦੀ ਇੰਨੀ ਹਾਲਤ ਨਹੀਂ ਸੀ ਚੰਗੀ ਜਿਹੜਾ ਰਮਨ ਕੁਮਾਰ ਦੀ ਬਾਂਹ ਫੜ ਸਕਦਾ। ਇਹਦੀਆਂ ਜੂਆਂ ਖੂਨ ਪੀ ਗਈਆਂ, 3 ਗ੍ਰਾਮ ਤੋਂ ਵੀ ਘੱਟ ਖੂਨ ਰਹਿ ਗਿਆ। ਉਹ ਲੋਕ ਗਏ ਕਿੱਥੇ ਹੋਏ ਸੀ ਜਿਹੜੇ ਇਹਦੇ ਆਪਣੇ ਸੀਗੇ? ਇਹੀ ਇਹਦੀ ਗੁੱਡੀ ਚੜ੍ਹੀ ਹੁੰਦੀ ਰਮਨ ਕੁਮਾਰ ਦੇ, ਵਧੀਆ ਚੱਲਦੇ ਹੁੰਦੇ ਹੱਥ ਪੈਰ ਤੇ ਵਧੀਆ ਚਾਰ ਪੈਸੇ ਹੁੰਦੇ, ਗੱਡੀਆਂ ਵਾਲਾ ਹੁੰਦਾ, ਤੇ ਸਾਰੇ ਰਿਸ਼ਤੇਦਾਰ। ਸੁੱਖ ਦੇ ਸਾਥੀ ਬਥੇਰੇ ਆ, ਦੁੱਖ ਤਕਲੀਫ ਦਾ ਸਾਥੀ ਕੋਈ ਨਹੀਂ ਭਰਾਵੋ। ਪਰ ਅਸੀਂ ਬਣੀਏ, ਸਾਡੀਆਂ ਆਉਣ ਵਾਲੇ ਸਮੇਂ 'ਚ ਦੁਸ਼ਵਾਰੀਆਂ ਹੋਰ ਵਧਣੀਆਂ ਬਹੁਤ। ਅੱਜ ਜੇ ਅਸੀਂ ਧਿਆਨ ਨਾ ਦਿੱਤਾ ਤਾਂ ਹਾਲਾਤ ਬਦ ਤੋਂ ਬਦਤਰ ਹੋਣੇ ਆ। ਇਹੀ ਸਾਡੀ ਬੇਨਤੀ ਹੈ ਜੀ। ਵੀਡੀਓ ਨੂੰ ਵੀ ਸ਼ੇਅਰ ਕਰਿਓ, ਰਮਨ ਕੁਮਾਰ ਵੀਰੇ ਦਾ ਘਰ ਪਰਿਵਾਰ ਕੁਝ ਪਤਾ ਲੱਗ ਸਕੇ। ਅਰਦਾਸ ਕਰਿਓ ਉਹਨਾਂ ਵੀਰਾਂ ਵਾਸਤੇ, ਜਿਹੜਾ ਭੁਪਿੰਦਰ ਸਿੰਘ ਤੇ ਸਤਨਾਮ ਸਿੰਘ ਵੀਰ, ਜਿਹੜੇ ਉੱਥੋਂ ਦੁਖਨਿਵਾਰਨ ਸਾਹਿਬ ਗੁਰੂ ਘਰ ਦੇ ਬਾਹਰੋਂ ਲੈ ਕੇ ਇਹਨੂੰ ਵੀਰ ਨੂੰ ਇੱਥੇ ਸਾਡੇ ਤੱਕ ਪਹੁੰਚਦਾ ਕਰਕੇ ਗਏ ਨੇ। ਅੱਜ ਅਸੀਂ ਬਾਈ ਦਾ ਹੁਣ ਇਸ਼ਨਾਨ ਕਰਾਉਣ ਲੱਗੇ ਹਾਂ, ਲੇਟ ਹੋ ਗਏ। ਪਹਿਲਾਂ ਸਵੇਰੇ ਮਾਤਾ ਅਮਰਜੀਤ ਕੌਰ ਜੀ ਦੀ ਡੈਥ ਹੋ ਗਈ ਸੀ, ਸੰਸਕਾਰ ਕਰਿਆ ਉਹਨਾਂ ਦਾ, ਤੇ ਉਸ ਤੋਂ ਬਾਅਦ ਹੁਣ ਫ੍ਰੀ ਹੋ ਕੇ ਬਾਈ ਦਾ ਇਸ਼ਨਾਨ ਕਰਾਉਣ ਲੱਗੇ ਹਾਂ। ਬਾਈ ਤੰਦਰੁਸਤ ਹੋ ਕੇ ਰਮਨ ਕੁਮਾਰ ਸਾਡੇ ਸੁਪਨਿਆਂ ਦੇ ਘਰ 'ਚ ਰਹਿ ਕੇ ਇੱਕ ਚੰਗਾ ਜੀਵਨ ਬਤੀਤ ਕਰੇ, ਆਪਦਾ ਇੱਕ ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰੇ। ਅਰਦਾਸ ਹੈ। ਸ਼ਹੀਦੀ ਦਿਹਾੜੇ ਚੱਲਦੇ ਆ। ਹਾਂ, ਮੈਨੂੰ ਯਾਦ ਕਰਾ ਰਿਹਾ ਸਾਡਾ ਸਤਨਾਮ ਸਿੰਘ, ਅੱਜ ਸ਼ਹੀਦੀ ਦਿਹਾੜਾ ਵੀ ਹੈ ਭਾਈ। ਅੱਜ 28 ਦਸੰਬਰ ਆ, ਸਾਡੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਇਹ ਦਿਹਾੜਿਆਂ ਦੇ ਵਿੱਚ ਜਿਹੜੇ ਅਸੀਂ ਭੈਣ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਆਪਾਂ ਗੁਰੂ ਘਰਾਂ 'ਚ ਨਤਮਸਤਕ ਹੋਣ ਜਾਂਦੇ ਹਾਂ, ਬੱਚਿਆਂ ਨੂੰ ਲੈ ਕੇ ਜਾਂਦੇ ਹਾਂ, ਨਾਲ ਆਪਾਂ ਆਪਣੇ ਬੱਚਿਆਂ ਨੂੰ ਸੇਧ ਵੀ ਦਈਏ ਵੀ ਗੁਰੂ ਸਾਹਿਬ ਨੇ ਸਾਨੂੰ ਕੀ ਰਸਤਾ ਦਿਖਾਇਆ ਸੀ। ਭਾਈ ਕਨ੍ਹਈਆ ਜੀ ਨੂੰ ਕਿਵੇਂ ਮੱਲ੍ਹਮ ਪੱਟੀਆਂ ਫੜਾ ਕੇ ਗੁਰੂ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਮੱਲ੍ਹਮ ਪੱਟੀਆਂ ਵੀ ਕਰਿਆ ਕਰੋ ਕਨ੍ਹਈਆ ਜੀ, ਇਕੱਲਾ ਜਲ ਨਹੀਂ ਛਕਾਉਣਾ। ਆਪਣੇ ਬੱਚਿਆਂ ਨੂੰ ਵੀ ਉਹਨਾਂ ਦੇ ਰਾਹ ਤੇ ਚਲਾਈਏ ਅਸੀਂ। ਇਦਾਂ ਦੇ ਰਮਨ ਕੁਮਾਰ ਸਾਨੂੰ ਹੋਰ ਨਾ ਮਿਲਣ, ਇਦਾਂ ਦੇ ਸਾਨੂੰ ਦੁੱਖ ਤਕਲੀਫਾਂ ਝੱਲਦੇ ਲੋਕ ਨਾ ਮਿਲਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।